ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਪ੍ਰਵਾਸੀ ਮਜ਼ਦੂਰਾਂ ਨੇ ਬਟਾਲਾ ਦੇ ਗਾਂਧੀ ਚੌਂਕ ਵਿੱਚ ਮ੍ਰਿਤਕ ਦੇਹ ਰੱਖ ਕੇ ਲਗਾਇਆ ਧਰਨਾ। ਗੱਲਬਾਤ ਦੌਰਾਨ ਮ੍ਰਿਤਕ ਦੇ ਰਿਸ਼ਤੇਦਾਰਾਂ ਨੇ ਕਿਹਾ ਕਿ ਮਰਨ ਵਾਲੇ ਦਾ ਨਾਮ ਚਿੰਟੂ ਦਾਸ ਹੈ, ਇਸ ਦੀ ਉਮਰ ਕਰੀਬ 35 ਸਾਲ ਹੈ। ਬੀਤੇ ਦਿਨ ਇਹ ਆਪਣੀ ਮਜ਼ਦੂਰੀ ਕਰਨ ਲਈ ਜਾ ਰਿਹਾ ਸੀ ਕਿ ਪਿੱਛੋਂ ਆ ਕੇ ਐਕਸੀਡੈਂਟ ਕਰ ਦਿੱਤਾ ਔਰ ਫਰਾਰ ਹੋ ਗਈ। ਜਦੋਂ ਇੱਕ ਕਾਰ ਨੇ ਉਸ ਦਾ ਐਕਸੀਡੈਂਟ ਕੀਤਾ ਤਾਂ ਉਸ ਤੋਂ ਬਾਅਦ ਕਾਰ ਵਾਲਾ ਕਾਰ ਲੈ ਕੇ ਫਰਾਰ ਹੋ ਗਿਆ, ਜਿਸ ਤੋਂ ਮਗਰੋਂ ਕੁਝ ਸਥਾਨਕ ਲੋਕਾਂ ਨੇ ਇਸ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਇਸ ਦੀ ਹਾਲਤ ਗੰਭੀਰ ਦੇਖਦੇ ਹੋਏ ਅੰਮ੍ਰਿਤਸਰ ਰੈਫਰ ਕਰ ਦਿੱਤਾ, ਪਰ ਅੰਮ੍ਰਿਤਸਰ ਜਾ ਕੇ ਇਸ ਦੀ ਮੌਤ ਹੋ ਗਈ। ਪੁਲਿਸ ਨੇ ਹਾਲੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ। ਮਜਬੂਰਨ ਸਾਨੂੰ ਇਹ ਧਰਨਾ ਲਗਾਉਣਾ ਪੈ ਰਿਹਾ ਹੈ। ਦੂਸਰੇ ਪਾਸੇ ਥਾਣਾ ਸਿਵਲ ਲਾਈਨ ਦੇ ਮੁਖੀ ਨਿਰਮਲ ਸਿੰਘ ਨੇ ਕਿਹਾ ਕਿ ਬਿਆਨ ਨੋਟ ਕਰ ਰਹੇ ਹਾਂ। ਕੱਲ੍ਹ ਰਾਤ ਇਹਨਾਂ ਨੇ ਦੱਸਿਆ, ਅੱਜ ਸਵੇਰੇ ਇਹਨਾਂ ਦੇ ਘਰ ਗਏ ਸਾਂ। ਬਿਆਨ ਦਰਜ ਕਰਕੇ ਉਸ ਜਿਸ ਨੇ ਵੀ ਇਸ ਦਾ ਐਕਸੀਡੈਂਟ ਕੀਤਾ ਹੈ, ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਹੁਣ ਜਦੋਂ ਵੀ ਕੋਈ ਐਕਸੀਡੈਂਟ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਅਚਨਚੇਤ ਇਹ ਦੁਰਘਟਨਾ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਇਨਸਾਫ ਲੈਣ ਦੇ ਲਈ ਲੋਕ ਧਰਨਾ ਲਗਾਉਂਦੇ ਹਨ। ਇਹੀ ਚੀਜ਼ ਨੂੰ ਦੇਖਦੇ ਹੋਏ ਅੱਜ ਪ੍ਰਵਾਸੀਆਂ ਨੇ ਵੀ ਜਿਹੜਾ ਆ ਇਨਸਾਫ ਲੈਣ ਦੇ ਲਈ ਇਹ ਗਾਂਧੀ ਚੌਂਕ ਬਟਾਲਾ ਦੇ ਵਿੱਚ ਧਰਨਾ ਲਗਾ ਦਿੱਤਾ। ਕਹਿਣ ਤੋਂ ਭਾਵ ਵੀ ਪ੍ਰਵਾਸੀ ਵੀ ਸਿੱਖ ਗਏ ਧਰਨੇ ਲਾਉਣੇ। ਕਹਿਣ ਤੋਂ ਭਾਵ ਇਹ ਆ ਕਿ ਪੰਜਾਬੀਆਂ ਨੇ ਬਹੁਤ ਕੁਝ ਐਸਾ ਕਰਕੇ ਜਿਹੜਾ ਆ ਉਹ ਬਾਹਰੋਂ ਆਏ ਮਜ਼ਦੂਰਾਂ ਨੂੰ ਵੀ ਸਿਖਾ ਦਿੱਤਾ ਕਿ ਇਨਸਾਫ ਕਿਵੇਂ ਲੈਣਾ ਆ ਤੇ ਇਨਸਾਫ ਲੈਣ ਦੇ ਲਈ ਧਰਨਾ ਕਿਵੇਂ ਲਾਉਣਾ ਹੈ। ਤੇ ਅੱਜ ਪ੍ਰਵਾਸੀ ਮਜ਼ਦੂਰਾਂ ਨੇ ਵੀ ਆਪਣੇ ਨੌਜਵਾਨ ਬੱਚੇ ਦੀ ਮ੍ਰਿਤੂ ਲਈ ਜਿਹੜਾ ਆ ਉਹ ਗਾਂਧੀ ਚੌਂਕ ਦੇ ਵਿੱਚ ਧਰਨਾ ਲਾ ਦਿੱਤਾ। ਦੇਖਦੇ ਰਹੋ ਤਸਵੀਰਾਂ DPC Punjabi ਤੇ। ਕੀ ਕਹਿਣਾ ਚਾਹੋਗੇ ਅੱਜ ਦੇ ਇਸ ਸਾਰੇ ਘਟਨਾਕ੍ਰਮ ਬਾਰੇ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ।
ਦੇਖੋ ਜੀ, ਜਿਹੜਾ ਧਰਨਾ ਲੱਗਾ ਦਾ ਕੀ ਕਾਰਨ ਤੇ ਕਿਉਂ ਲੱਗਾ ਦਾ ਜੀ?
ਤੇ ਮੈਨੂੰ ਨਾ ਰਾਤ ਕੋਈ 9:30 ਵਜੇ ਕੰਟਰੋਲ ਰੂਮ ਤੋਂ ਫੋਨ ਆਇਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਕੋਈ ITI ਦੇ ਸਾਹਮਣੇ ਐਕਸੀਡੈਂਟ ਹੋਇਆ ਤੇ ਇਹ ਨੰਬਰ ਹੈ, ਉਹ ਕੋਈ ਉਹਦੀ ਸਿਸਟਰ ਹੈ ਡਿਸੀਜ਼ਡ ਪਰਸਨ ਦੀ। ਤੇ ਉਹਦੇ ਨਾਲ ਫਿਰ ਮੈਂ ਉਸ ਵੇਲੇ ਉਸ ਨੰਬਰ ਤੇ ਫੋਨ ਤੇ ਗੱਲ ਕੀਤੀ ਵੀ ਕੀ ਗੱਲ ਹੋਈ ਹੈ। ਉਹ ਮੈਨੂੰ ਕਹਿੰਦੀ ਵੀ ਸਾਡਾ ਕੱਲ ਦਿਨੇ ਸਵੇਰੇ 9:30 ਵਜੇ ਐਕਸੀਡੈਂਟ ਹੋਇਆ ਸੀ ITI ਦੇ ਸਾਹਮਣੇ ਤੇ ਅਸੀਂ ਜਿਹੜਾ ਵਾ ਉਹ ਇਹਨੂੰ ਇੰਜਰਡ ਪਰਸਨ ਨੂੰ ਉੱਥੇ ਲੈ ਗਏ ਆ ਗੁਰੂ ਨਾਨਕ ਹਸਪਤਾਲ। ਤੇ ਮੈਂ ਕੀ ਕੀਤਾ, ਮੈਂ ਕਿਹਾ ਚਲੋ ਮੈਂ ਆਈਓ ਨੂੰ ਕਿਹਾ ਵੀ ਵੇਖੋ, ਪਰ ਰਾਤ ਹੁਣ 10 ਵਜੇ ਤੇ ਕੋਈ ਗੱਲ ਨਹੀਂ ਵੀ ਆਪਾਂ ਉੱਥੇ ਵੀ ਸਿੱਧਾ ਜਾਂਦੇ। ਮੁੜ ਕੇ ਫੇਰ ਦੁਬਾਰਾ ਰਾਤ ਫੇਰ ਆਇਆ ਫੋਨ, ਕਹਿੰਦੇ ਵੀ ਇਹਦੀ ਡੈਥ ਹੋ ਗਈ। ਮੈਂ ਤੜਕੇ ਇਹਨਾਂ ਦੇ ਘਰ ਗਿਆ ਵੀ ਆਓ, ਜਿਹੜੀ ਹੈ ਤੁਹਾਡੀ ਜੋ ਵੀ ਹੈਗੀ ਹੈ ਕਾਰਵਾਈ ਕਰੀਏ ਤੇ ਇਹਦਾ ਪੋਸਟਮਾਰਟਮ ਕਰਵਾਈਏ। ਉੱਥੋਂ ਇਹ ਮੰਨ ਕੇ MC Harpal ਮੇਰੇ ਨਾਲ ਇਹਨਾਂ ਦੇ ਘਰ ਗਿਆ।
ਉਹਨੇ ਸਮਝਾਇਆ ਵੀ ਪੋਸਟਮਾਰਟਮ ਕਰਵਾਓ, ਇਹਦੀ ਕਾਰਵਾਈ ਕਰੀਏ, ਕਾਰਵਾਈ ਜਿਹੜੀ ਆ ਉਹ ਹੋਣੀ ਹੈ। ਤੇ ਇਹਨਾਂ ਨੇ ਪਹਿਲਾਂ ਜਿਹੜਾ ਵਾ ਕੱਲ ਦਾ ਐਕਸੀਡੈਂਟ ਹੋਇਆ, ਸਾਡੇ ਕਿਸੇ ਨੇ ਧਿਆਨ 'ਚ ਨਹੀਂ ਲਿਆਂਦਾ, ਰਾਤ ਕੰਟਰੋਲ ਰੂਮ ਤੇ ਫੋਨ ਆਇਆ।
ਕੀ ਕਾਰਵਾਈ ਕੀਤੀ ਹੈ?
ਆਪਾਂ ਇਹਦੀ ਜਿਹੜੀ ਆ ਉਹ ਬਿਆਨ ਲਿਖ ਕੇ ਜੋ ਵੀ ਐਕਸੀਡੈਂਟਲ ਦੀ ਕਾਰਵਾਈ ਹੈਗੀ ਆ ਉਹ ਕਰ ਰਹੇ ਆ ਤੇ ਦੋਸ਼ੀ ਨੂੰ ਜਿਹੜਾ ਜਲਦੀ ਫੜ ਲਿਆ ਜਾਵੇ।
मोहनदास।
मरने वाले का क्या नाम है?
सिंटू दास।
क्या हुआ था?
वो कार वाले एक काम पे जा रहा था सवेरे 9 बजकर कुछ मिनट में, 10 बजे बीच में, तो जाते टाइम में कार वाले पीछे से धक्का मार दिया। मेरा परा, मेरा भाभी दोनों पीछे लगभग 100 या 150 किलोमीटर पीछे से जा रहा था, साथ में मेरा भाई बड़ा वाला आगे जा रहा था। वो कार वाले मार के वो फरार हो गया।
कहाँ पे हुआ एक्सीडेंट?
आईटीआई कॉलेज से आगे।
हाँ, तो क्या हुआ अब?
उनका फिर वहां से हम खड़े बटाले सिविल हॉस्पिटल और किसी ने उठा के एडमिट करवाए। फिर उधर गए हम लोग, उधर से फोन आया सिविल हॉस्पिटल से, फलना फलना ऐसे ऐसे हुआ है। वहां पर गए, फिर हम लोग प्राइवेट खड़े, फिर प्राइवेट में कार्रवाई होने से बाद वहां पे मांग होने लगा मेरा 5 लाख की पैसे की। मेरे पास 5 लाख नहीं हुआ। फिर हम अमृतसर खड़े, अमृतसर गए तो 11 बजकर 11 बजे अमृतसर में फिर गए, वहां पे 11:43 के बीच मृत्यु हो गया। फिर सवेरे पुलिस वाले आए घर पे, वो बोलता है कि पोस्टमार्टम करो। फिर हम लोग बोले नहीं करेंगे, पहले मेरा कार्रवाई होगा फिर करेंगे। फिर पुलिस वाले साथ में जहाँ पे हुआ था स्टेशन वहां पे गए, वहां पे दुकान वाले भी गवाही दिया, बोला मेरे दुकान से भी सामान ले आया। फिर इधर से दुकान पुलिस वाले भी पूछा, फिर वो आके पुलिस वाले बोलते हम लोग को पहले इनका पोस्टमार्टम करो। फिर हमने बोले हम लोग नहीं कराएंगे, पहले मेरा कार्रवाई करो फिर करना।
नहीं, पहले तो उसने ये बोला कि।
अब धरना, जो धरना लगा के बैठे, कितना समय हो गया यहाँ पे?
यहाँ पे 2 घंटे से ऊपर हो गया सर।
कोई आया पूछने?
हाँ, पुलिस आया है, हमारा अभी तक कुछ सुनवाई नहीं हुआ है, पेपर लिखा रहा है FIR।
कौन सा थाना है आपका?
हाँ जी, सिटी थाना पड़ता है।
थाना कौन सा है?